ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਪ੍ਰੈਕਟੀਕਲ viva ਦੀ ਥੋੜੀ ਜਾਣਕਾਰੀ, ਓਕੇ। ਸੋ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜੋ ਵੀ ਆਫਰ ਸੀਗੇ ਸਾਰੇ ਖਤਮ ਹੋ ਚੁੱਕੇ ਆ, ਓਕੇ। ਸੋ ਜੇਕਰ ਕਿਸੇ ਨੇ ਕੋਈ ਵੀ ਬੈਚ ਲੈਣਾ ਹੋਇਆ, ਤੁਸੀਂ ਐਪ ਦੇ ਵਿੱਚੋਂ ਲੈ ਸਕਦੇ ਹੋ, ਕਿਉਂਕਿ ਕਾਫੀ ਸਸਤੇ ਕਰ ਦਿੱਤੇ ਸੀ। ਬਟ ਸਟੂਡੈਂਟ ਨੂੰ ਸ਼ਾਇਦ ਲੱਗਦਾ ਹੈ ਵੀ ਨਹੀਂ, ਜ਼ਿਆਦਾ ਪੈਸੇ ਆ। ਕੋਈ ਮਿਹਨਤ ਨਹੀਂ ਦੇਖਦਾ ਕਿਸੇ ਦੀ। ਜਦੋਂ ਆਪਦਾ ਕੰਮ ਹੁੰਦਾ ਤਾਂ ਹਰੇਕ ਪਰਸਨ ਨੂੰ ਲੱਗਦਾ ਵੀ ਯਾਰ, ਮੇਰੀ ਮਿਹਨਤ ਦੀ ਮੁੱਲ ਨਹੀਂ ਮੁੜਿਆ, ਪਰ ਜਦੋਂ ਕਿਸੇ ਦੂਸਰੇ ਪਰਸਨ ਦਾ ਕੰਮ ਹੁੰਦਾ, ਉਦੋਂ ਆਪਾਂ ਸੋਚਦੇ ਹਾਂ, ਨਹੀਂ ਯਾਰ, ਇਹ ਤਾਂ ਠੱਗੀ ਮਾਰਦਾ। ਠੀਕ ਹੈ, ਆਪਣੀ ਹਿਊਮਨ ਸਾਈਕੋਲੋਜੀ ਇਹੀ ਕਹਿੰਦੀ ਹੈ ਵੀ ਜਦੋਂ ਆਪਣਾ ਕੋਈ ਕੰਮ ਕਰੀਏ, ਆਪਾਂ ਨੂੰ ਲੱਗਦਾ ਆਪਣੀ ਮਿਹਨਤ ਹੈ। ਜਦੋਂ ਦੂਜੇ ਦਾ ਕੰਮ ਹੈ, ਉਦੋਂ ਆਪਾਂ ਸੋਚਦੇ ਨਹੀਂ ਯਾਰ, ਇਹ ਤਾਂ ਵੈਸੇ ਹੀ ਹੋਣਾ, ਟਾਈਮ ਪਾਸ ਹੋਣਾ, ਵੀ ਛੱਡੋ, ਕਿਹੜੀ ਇਹਨਾਂ ਦਾ ਮਿਹਨਤ ਕੀਤੀ, ਉਹਨੇ ਠੱਗੀ ਵੱਜਦੀ ਹੈ, ਓਕੇ। ਸੋ ਜੇ ਕਿਸੇ ਨੇ ਕੋਈ ਬੈਚ ਲੈਣਾ ਹੋਇਆ ਤਾਂ ਉਹ ਜਲਦੀ ਤੁਸੀਂ ਐਪ ਦੇ ਵਿੱਚੋਂ ਪਰਚੇਸ ਕਰ ਸਕਦੇ ਹੋ। KV classes ਨਾਮ ਦਾ ਐਪ ਹੈ, ਠੀਕ ਹੈ। ਐਪ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ। ਇੱਕ ਸਾਡੇ WhatsApp group ਦਾ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਜਿਹਦੇ ਵਿੱਚ ਫ੍ਰੀ ਵਾਲੇ ਜੋ ਵੀ ਮਤਲਬ ਤੁਹਾਨੂੰ ਜਾਣਕਾਰੀ ਉਹ ਮਿਲ ਜੂਗੀ, ਠੀਕ ਹੈ। ਫ੍ਰੀ ਵਾਲਾ WhatsApp group ਹੈ, ਓਕੇ। ਸੋ ਜਿਹਦੇ ਵਿੱਚ ਮੈਂ ਕੁਝ ਕੁਐਸਚਨ ਸੈਂਡ ਕਰੂੰਗਾ viva ਦੇ ਰਿਲੇਟਡ, ਤੁਸੀਂ ਉਹ ਗਰੁੱਪ ਜੁਆਇਨ ਕਰ ਸਕਦੇ ਹੋ, ਓਕੇ। ਕਿਉਂਕਿ ਹੁਣ Perry Study Online ਖਤਮ ਹੋ ਚੁੱਕਿਆ ਹੈ, KV classes ਨਾਮ ਤੋਂ ਬੈਚ ਚੱਲਦਾ, ਠੀਕ ਹੈ। ਉਮੀਦ ਇਹੀ ਹੈ ਨੈਕਸਟ ਵੀਕ ਸਾਡੀ ਜੁਆਇਨਿੰਗ ਹੋ ਜੂਗੀ, ਓਕੇ। ਸੋ ਮੇਰਾ ਲਗਭਗ ਕਨੈਕਸ਼ਨ ਕੱਟਿਆ ਜਾ ਚੁੱਕਿਆ Perry Study Online ਨਾਲੋਂ। ਹੁਣ ਤੁਸੀਂ ਆਪਣੇ ਆਪ ਬੈਚ ਉੱਥੋਂ ਪਰਚੇਸ ਕਰ ਸਕਦੇ ਹੋ, ਕਿਉਂਕਿ ਮੈਂ 4 ਸਾਲ ਬਹੁਤ ਸਸਤਾ ਪੜ੍ਹਾ ਲਿਆ, ਓਕੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੋਂ ਤੱਕ ਸਾਥ ਦਿੱਤਾ ਮੇਰਾ। Thank you so much, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤਹਿ ਦਿਲੋਂ, ਓਕੇ। ਬਟ ਜਾਣਕਾਰੀ ਦੇਣੀ ਆਪਾਂ ਹਮੇਸ਼ਾ ਜਾਰੀ ਰੱਖਾਂਗੇ, ਓਕੇ। ਚਲੋ ਸ਼ੁਰੂ ਕਰਦੇ ਆ ਪ੍ਰੈਕਟੀਕਲ viva। ਕਾਫੀ ਸਟੂਡੈਂਟ ਦੇ ਮੈਸੇਜ ਆਏ ਆ, ਪ੍ਰੈਕਟੀਕਲ viva ਦੇ ਕਿਹੋ ਜਿਹੇ ਕੁਐਸਚਨ ਪੁੱਛੇ ਜਾਂਦੇ ਆ। ਦੋ ਪ੍ਰੈਕਟੀਕਲ ਹੁੰਦੇ ਆ ਫਸਟ ਈਅਰ ਦੇ ਵਿੱਚ, ਇੱਕ ਪ੍ਰੈਕਟੀਕਲ ਹੁੰਦਾ ਫਿਜ਼ੀਕਲ ਐਜੂਕੇਸ਼ਨ ਦਾ ਤੇ ਸੈਕਿੰਡ ਈਅਰ ਦੇ ਵਿੱਚ ਦੋ ਪ੍ਰੈਕਟੀਕਲ ਹੋਣਗੇ, ਫਿਜ਼ੀਕਲ ਐਜੂਕੇਸ਼ਨ ਤੇ ਸੈਲਫ ਅੰਡਰਸਟੈਂਡਿੰਗ ਦੇ ਰਿਲੇਟਡ, ਠੀਕ ਹੈ। ਪਹਿਲੀ ਗੱਲ ਕੁਝ ਗੇਮਾਂ ਦੇ ਬਾਰੇ। ਪ੍ਰੈਕਟੀਕਲ ਜਿਹੜਾ ਫਿਜ਼ੀਕਲ ਵਾਲਾ ਹੁੰਦਾ, ਉਹਨਾਂ 'ਚ ਕੁਝ ਗੇਮ ਦੇ ਰਿਲੇਟਡ ਪੁੱਛਿਆ ਜਾ ਸਕਦਾ, ਠੀਕ ਹੈ। ਜਿਵੇਂ ਕ੍ਰਿਕਟ ਦੇ ਬਾਰੇ ਹੋ ਗਿਆ, ਠੀਕ ਹੈ। ਰੀਸੈਂਟਲੀ ਕੀ ਚੱਲ ਰਿਹਾ? ਚੈਂਪੀਅਨ ਟਰੋਫੀ ਚੱਲ ਰਹੀ ਹੈ। ਕਿਹੜੇ ਦੇਸ਼ ਚੱਲ ਰਹੀ ਹੈ? ਪਾਕਿਸਤਾਨ 'ਚ ਚੱਲ ਰਹੀ ਹੈ। ਇੰਡੀਆ ਦੇ ਮੈਚ ਕਿੱਥੇ ਹੋਣਗੇ? ਦੁਬਈ 'ਚ ਹੋਣਗੇ, ਠੀਕ ਹੈ। ਜਾਂ ਕੋਈ ਵੀ ਜਿਹੜੀ ਹੋਰ ਚੀਜ਼ਾਂ ਚੱਲ ਰਹੀਆਂ, ਜਿਵੇਂ ਕ੍ਰਿਕਟ ਦੀ ਹੋਰ ਗੱਲ ਕਰੀਏ, ਰਣਜੀ ਟਰੋਫੀ ਚੱਲ ਰਹੀ ਹੈ। ਫਾਈਨਲ ਕਿਹਦੇ ਵਿਚਾਲੇ ਹੋਣਾ? ਫਾਈਨਲ ਹੋਣਾ ਵਿਦਰਭ ਤੇ ਕੇਰਲਾ ਦੇ ਵਿਚਾਲੇ ਹੋਣਾ। ਕੁਝ ਇਹੋ ਜਿਹੇ ਜਿਹੜੇ ਲੇਟੈਸਟ ਕੁਐਸਚਨ ਹੋ ਗਏ, ਜਾਂ ਕੀ ਹੈ, ਫੁੱਟਬਾਲ ਦੇ ਰਿਲੇਟਡ ਹੋ ਗਿਆ, ਠੀਕ ਹੈ, ਵੀ ਕਿੰਨੇ ਪਲੇਅਰ ਹੁੰਦੇ ਆ, ਕਿੰਨੇ ਰਿਜ਼ਰਵ ਪਲੇਅਰ ਹੁੰਦੇ ਆ, ਠੀਕ ਹੈ, ਸਾਰਾ ਕੁਝ ਹੋ ਗਿਆ। ਹਾਕੀ ਦੇ ਰਿਲੇਟਡ ਕੁਝ ਪੁੱਛ ਲਿਆ, ਹਾਕੀ ਦਾ ਜਾਦੂਗਰ ਕਿਹਨੂੰ ਕਿਹਾ ਜਾਂਦਾ? ਮੇਜਰ ਧਿਆਨ ਚੰਦ ਨੂੰ ਕਿਹਾ ਜਾਂਦਾ, ਠੀਕ ਹੈ। ਤਾਂ ਇਹੋ ਜਿਹੇ ਕੁਝ ਕੁਐਸਚਨ ਪੁੱਛੇ ਜਾ ਸਕਦੇ ਆ ਫਿਜ਼ੀਕਲ ਦੇ ਵਿੱਚ। ਲਾਈਨ ਤੇ ਲੇਨ ਦੇ ਵਿੱਚ ਕੀ ਫਰਕ ਹੁੰਦਾ, ਠੀਕ ਹੈ, ਕੁਝ ਇਹੋ ਜਿਹੇ ਕੁਐਸਚਨ ਵੀ ਹੋ ਗਏ। ਬਾਕੀ ਅਸੀਂ ਇੱਕ 100 ਕੁਐਸਚਨਾਂ ਦੀ PDF ਤਿਆਰ ਕੀਤੀ ਆ, ਠੀਕ ਹੈ, ਜਿਹੜੀ ਤੁਹਾਨੂੰ ਫ੍ਰੀ ਆਫ ਕਾਸਟ ਮਿਲ ਜੇਗੀ ਸਾਡੇ WhatsApp group ਦੇ ਵਿੱਚ, ਜਿਹਦੇ ਵਿੱਚ ਫਿਜ਼ੀਕਲ ਦੇ ਰਿਲੇਟਡ MCQ ਹੈਗੇ ਨੇ, ਮਤਲਬ MCQ ਨਹੀਂ, ਮਤਲਬ ਆਪਾਂ ਕਹਿ ਸਕਦੇ ਹਾਂ viva ਦੇ ਰਿਲੇਟਡ ਕੁਐਸਚਨ ਹੈਗੇ ਆ, ਠੀਕ ਹੈ। ਉਸ ਤੋਂ ਬਾਅਦ ਆਉਂਦਾ ਸੈਲਫ ਅੰਡਰਸਟੈਂਡਿੰਗ। ਨਾਮ ਤੋਂ ਹੀ ਕਲੀਅਰ ਹੈ, ਸੈਲਫ ਅੰਡਰਸਟੈਂਡਿੰਗ, ਆਪਦੇ ਆਪ ਨੂੰ ਸਮਝਣਾ, ਠੀਕ ਹੈ। ਪਹਿਲਾ ਕੁਐਸਚਨ ਤੁਹਾਨੂੰ ਪੁੱਛਣਗੇ, ਤੁਹਾਡਾ ਨਾਮ ਕੀ ਆ? ਤੁਸੀਂ ਨਾਮ ਦੱਸ ਦੋਗੇ। ਕਿੱਥੋਂ ਬਿਲੋਂਗ ਕਰਦੇ ਹੋ? ਡੈਸ਼ ਫਲਾਣਾ ਢਿੰਗੜਾ ਬਿਲੋਂਗ ਕਰਦੇ ਆ, ਠੀਕ ਹੈ। ਉਸ ਤੋਂ ਬਾਅਦ ETT ਕਿਉਂ ਚੂਜ਼ ਕੀਤੀ?
ETT ਤੋਂ ਪਹਿਲਾਂ ਤੁਹਾਡੀ ਕੁਆਲੀਫਿਕੇਸ਼ਨ ਕੀ ਆ, ਠੀਕ ਹੈ? ਉਸ ਤੋਂ ਬਾਅਦ ਤੁਸੀਂ ETT teacher ਬਣ ਕੇ ਕੀ ਕਰੋਗੇ, ਠੀਕ ਹੈ? ਬੱਚਿਆਂ ਦੀ ਸਕੂਲ ਦੇ ਵਿੱਚ ਗਿਣਤੀ ਵਧਾਉਣ ਲਈ ਤੁਸੀਂ ਕਿਹੜਾ ਕਦਮ ਚੱਕੋਗੇ? ਤੁਹਾਨੂੰ ਜੇ ਪ੍ਰਿੰਸੀਪਲ, ਮਤਲਬ ਕੀ ਹੈ, ਜਿਵੇਂ ਆਪਾਂ ਕਹਿ ਦਈਏ ਹੈੱਡ ਟੀਚਰ ਦੀ ਪੋਸਟ ਦੇਤੀ, ਤਾਂ ਤੁਸੀਂ ਕੀ ਕਰੋਗੇ, ਠੀਕ ਹੈ? ਬੱਚਿਆਂ ਨੂੰ ਸਕੂਲ ਦੇ ਵਿੱਚ ਇੰਗਲਿਸ਼ ਦਾ ਟੀਚਰ ਨਹੀਂ ਆ, ਠੀਕ ਹੈ, ਤੁਸੀਂ ਕਿਵੇਂ ਪੜ੍ਹਾਓਗੇ, ਕੀ ਕਰੋਗੇ? ਤਾਂ ਇਹੋ ਜਿਹੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਠੀਕ ਹੈ? ਤੁਸੀਂ ETT ਕਿਉਂ ਕਰ ਰਹੇ ਹੋ, ਠੀਕ ਹੈ, ਕਿੱਥੋਂ ਕਰ ਰਹੇ ਹੋ, ਠੀਕ ਹੈ, ਕੀ ਤੁਹਾਡਾ ਗੋਲ ਹੈ, ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ, ਸਰਕਾਰੀ ਟੀਚਰ ਹੀ ਕਿਉਂ ਬਣਨਾ ਚਾਹੁੰਦੇ ਹੋ? ਇਹੋ ਜਿਹੇ ਕੁਐਸਚਨ ਕੁਝ ਪੁੱਛੇ ਜਾਂਦੇ ਆ ਸੈਲਫ ਅੰਡਰਸਟੈਂਡਿੰਗ ਦੇ ਵਿੱਚ, ਠੀਕ ਹੈ? ਤਾਂ ਆਪਦੇ ਆਪ ਦੀ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ। ਤੁਸੀਂ ਜੋ ਵੀ ਪ੍ਰੈਕਟੀਕਲ ਲੈ ਕੇ ਜਾਓਗੇ ਨਾ, ਮਤਲਬ ਫਾਈਲਾਂ ਲੈ ਕੇ ਜਾਓਗੇ, ਠੀਕ ਹੈ, ਤਾਂ ਉਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਮੰਨ ਲਓ ਤੁਸੀਂ ਇੱਕ ਫਾਈਲ ਲੈ ਗਏ ਜਿਹਦੇ ਵਿੱਚ ਮਿਡ ਡੇ ਮੀਲ ਦੇ ਬਾਰੇ ਲਿਖਿਆ ਹੋਇਆ, ਠੀਕ ਹੈ, ਤੁਹਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਕੀ ਲਿਖਿਆ, ਠੀਕ ਹੈ? ਇੱਦਾਂ ਨਹੀਂ ਵੀ ਕਿਸੇ ਤੋਂ ਕਾਪੀ ਕੀਤੀ ਤੇ ਬਸ ਖਤਮ। ਓਕੇ, ਮਿਡ ਡੇ ਮੀਲ ਕਦੋਂ ਸ਼ੁਰੂ ਕੀਤਾ ਸੀ, ਪਹਿਲਾਂ ਕਿਹੜੇ ਸਟੇਟ ਨੇ ਸ਼ੁਰੂ ਕੀਤਾ ਸੀ, ਸਾਰਾ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਠੀਕ ਹੈ? ਸਵੇਰੇ ਮਾਰਨਿੰਗ ਅਸੈਂਬਲੀ ਦੇ ਵਿੱਚ ਕੀ ਕੀ ਕਰਵਾਇਆ ਜਾਂਦਾ ਹੈ? ਤੁਸੀਂ TP 'ਤੇ ਗਏ ਸੀਗੇ, ਤੁਹਾਨੂੰ ਮਾਰਨਿੰਗ ਅਸੈਂਬਲੀ ਤੁਸੀਂ ਆਪ ਕਰਵਾਈ ਜਾਂ ਨਹੀਂ ਕਰਵਾਈ, ਠੀਕ ਹੈ? ਕਿਹੜੀ ਕਿਹੜੀ ਡਰਿੱਲ ਹੁੰਦੀ ਹੈ ਉਹਦੇ ਵਿੱਚ, ਇਹ ਸਾਰਾ ਕੁਝ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ? ਮਾਰਨਿੰਗ ਅਸੈਂਬਲੀ ਹੋ ਗਈ, ਮਿਡ ਡੇ ਮੀਲ ਵਾਲਾ ਹੋ ਗਿਆ, ਉਸ ਤੋਂ ਬਾਅਦ ਸਕੂਲ ਦੇ ਵਿੱਚ ਕਿਹੜੇ ਕਿਹੜੇ ਫੰਕਸ਼ਨ ਹੋਏ ਆ, ਉਹਨਾਂ ਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ। ਤਾਂ ਇੱਕ ਗੱਲ ਧਿਆਨ ਰੱਖਿਓ, ਜਿੰਨੇ ਵੀ ਤੁਸੀਂ ਆ ਫਾਈਲਾਂ ਬਣਾ ਕੇ ਲੈ ਕੇ ਜਾਓਗੇ ਨਾ ਨਾਲ, ਠੀਕ ਹੈ, ਤਾਂ ਸਾਰਿਆਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਇੱਦਾਂ ਨਹੀਂ ਕਰਨਾ ਵੀ ਜਸਟ ਕਾਪੀ ਕੀਤਾ ਬਸ, ਹੋਰ ਕੁਝ ਨਹੀਂ, ਠੀਕ ਹੈ? ਫਿਰ ਤੁਹਾਡੇ ਮਾਰਕਸ ਵੀ ਕੱਟੇ ਜਾ ਸਕਦੇ, ਨਾਲ ਇਨਸਲਟ ਵੀ ਹੋਏਗੀ ਵੀ ਤੁਹਾਨੂੰ ਪਤਾ ਕੀ ਹੈ, ਜਿਹੜਾ ਤੁਸੀਂ ਲਿਖਿਆ ਤੁਹਾਨੂੰ ਉਹੀ ਚੀਜ਼ਾਂ ਨਹੀਂ ਪਤਾ। ਜੋ ਵੀ ਚਾਰਟ ਬਣਾਓਗੇ ਉਹਦੇ ਬਾਰੇ ਤੁਹਾਨੂੰ ਚੰਗੇ ਤਰੀਕੇ ਨਾਲ ਪਤਾ ਹੋਣਾ ਚਾਹੀਦਾ। ਜੋ ਵੀ ਤੁਸੀਂ ਯੋਗ ਆਸਨ, ਜਦੋਂ ਸਾਡੀ ਵਾਰੀ ਸੀਗੀ ਉਹਨਾਂ ਨੇ ਪ੍ਰੈਕਟੀਕਲ ਕਰਵਾ ਕੇ ਦੇਖਿਆ ਸੀਗਾ, ਠੀਕ ਹੈ? ਕਹਿੰਦੇ ਆਸਨ ਕਰਕੇ ਦਿਖਾਓ ਇੱਥੇ, ਠੀਕ ਹੈ? ਇੱਕ ਦਰੀ ਵਿਛਾਤੀ ਸੀ, ਕਹਿੰਦਾ ਇੱਥੇ ਆਸਨ ਕਰਕੇ ਦਿਖਾਓ। ਓਕੇ, ਤਾਂ ਕਈ ਵਾਰੀ ਕੋਈ ਜੋ ਥੋੜ੍ਹਾ ਜਿਹਾ ਸਟ੍ਰਿਕਟ ਹੁੰਦਾ ਟੀਚਰ, ਤਾਂ ਉਹ ਕਰਵਾ ਕੇ ਵੀ ਦੇਖ ਸਕਦਾ ਵੀ ਬੱਚੇ ਨੂੰ ਇਸ ਚੀਜ਼ ਦੀ ਨੌਲੇਜ ਹੈ ਜਾਂ ਨਹੀਂ ਹੈ, ਠੀਕ ਹੈ? ਉਹ ਡਿਪੈਂਡ ਕਰਦਾ ਟੀਚਰ ਦੇ ਉੱਪਰ। ਨਹੀਂ, ਕਈ ਨਹੀਂ ਵੀ ਕਰਵਾਉਂਦੇ, ਕਈ ਵਾਰੀ ਕਰਵਾ ਵੀ ਲੈਂਦੇ ਆ। ਤਾਂ ਆਪਦੇ ਵੱਲੋਂ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਜਾਇਓ, ਠੀਕ ਹੈ? ਬਾਕੀ ਤੁਸੀਂ ਸਾਡਾ WhatsApp group join ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ PDF ਮੈਂ ਸੈਂਡ ਕਰ ਦੂੰਗਾ। ਓਕੇ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ। ਜਿਹੜੀ ਐਪ ਹੈ KV classes ਨਾਮ ਤੋਂ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ? ਕੋਰਸ ਜੁਆਇਨ ਕਰ ਸਕਦੇ ਹੋ ਫਸਟ ਈਅਰ ਦਾ, ਸੈਕਿੰਡ ਈਅਰ ਦਾ। VIP question, last year VIP question ਦੇ ਵਿੱਚੋਂ ਸਾਡੇ 90-90% ਸੇਮ ਕੁਐਸਚਨ ਆਏ ਸੀਗੇ। ਓਕੇ, ਤਾਂ ਤੁਸੀਂ ਜੁਆਇਨ ਕਰ ਸਕਦੇ ਹੋ। ਅਦਰਵਾਈਜ਼ ਤੁਹਾਡੇ ਕੋਲ ਬੁੱਕਸ ਹੈ, ਤੁਸੀਂ ਆਪਣੇ ਆਪ ਵੀ ਆਪਦੀ ਸੈਲਫ ਸਟੱਡੀ ਕਰ ਸਕਦੇ ਹੋ। ਓਕੇ, ਬਾਕੀ ਜੇ ਕਿਸੇ ਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦੇਣਾ, ਉਸ ਦੇ ਉੱਪਰ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। Thank you very much.